ਨਾ ਮੈਂ ਕਰਨਾ ਉਹਨੂੰ ਫੋਨ ਤੇ ਨਾ ਲੈਣ ਜਾਣਾ ਤੂੰ ਤੇ ਨਾ ਜਾਣਾ ਮੈਂ ਲੈਣ, ਤੇ ਨਾ ਮੈਂ ਤੈਨੂੰ ਜਾਣ ਦੇਣਾ ਹੀ ਆ ਕਿਸੇ ਪਾਸੇ।
ਮੇਰੀ ਗੱਲ ਸੁਣੋ ਮੰਮੀ, ਭੂਆ ਵੀ ਮਾੜੀ ਹੋ ਗਈ, ਭਾਬੀ ਵੀ ਮਾੜੀ ਹੋ ਗਈ, ਤੁਸੀਂ ਚੰਗੇ ਰਹਿ ਗਏ ਹੋ।
ਨਾ। ਤੇ ਜੇ ਮਾੜੀਆਂ ਹੀ ਆ ਤੇ ਉਹਦੇ ਉਹਦੇ ਨਾਲ ਤੁਰੀ ਫਿਰਦੀ ਆ।
ਉਹਨੇ ਕਿਹਾ ਕੀ ਹੈ ਤੁਹਾਨੂੰ? ਮੈਨੂੰ ਤੇ ਇਹੋ ਸਮਝ ਨਹੀਂ ਆਉਂਦੀ। ਦੋ ਦਿਨ ਮੈਂ ਘਰੋਂ ਬਾਹਰ ਚਲ ਗਿਆ, ਤੁਸੀਂ ਇੱਕ ਪੱਤ ਪਾ ਕੇ ਰੱਖਤਾ ਵਾ।
ਪੁੱਛ ਲਈ ਉਹਨੂੰ ਕੀ ਕਹਿੰਦੀ ਆ। ਆਹ। ਨਹੀਂ, ਪੁੱਛ ਲਈ ਉਹਨੂੰ ਕੀ ਕਹਿੰਦੀ ਸੀ ਉਹ।
ਨਹੀਂ, ਉਹ ਜਿਹੜੀ ਨਵੀਂ ਸਵੀਂ ਆਈ ਆ, ਉਹਨੇ ਵੀ ਇਹੋ ਕੁਝ ਸਿੱਖਣਾ ਵਾ।
ਉਹਨੇ ਵੀ ਕਰਤੂਤ ਵੇਖ ਲਈ ਆ ਉਹਨਾਂ ਦੀ।
ਅੱਜ ਮੋਟਰਸਾਈਕਲ ਵੀ ਨਹੀਂ ਖੜਿਆ ਤੇ ਹਨੇਰਾ ਹੀ ਹੋ ਗਿਆ ਈ। ਘਰ ਦੇ ਉਡੀਕਦੇ ਹੋਣੇ। ਰੁਪਿੰਦਰ।
ਆ ਗਏ ਹੋ?
ਓਏ ਆਹੋ, ਆ ਗਿਆ ਵਾਂ। ਮੈਨੂੰ ਪਾਣੀ ਦਾ ਗਲਾਸ ਦੇ।
ਇੰਨਾ ਹਨੇਰਾ, ਤੁਹਾਨੂੰ ਕਦੋਂ ਦੇ ਉਡੀਕਣ ਦੇ ਆ। ਮੈਂ ਤੁਹਾਨੂੰ ਫੋਨ ਵੀ ਕਿੰਨੀ ਵਾਰ ਲਾਇਆ, ਤੁਸੀਂ ਚੁੱਕਣ ਕਿਉਂ ਨਹੀਂ ਡਏ?
ਉਹ ਫੋਨ ਫਿਰ ਮੈਨੂੰ ਪਤਾ ਨਹੀਂ ਲੱਗਾ ਹੋਣਾ, ਮੋਟਰਸਾਈਕਲ ਤੇ ਆਉਣ ਡੇ ਸੀ।
ਮੈਂ ਤੇ ਹਾਰ ਕੇ ਨਾ ਨੂਰ ਵਿਚਾਰਾ ਕਿੰਨੀ ਵਾਰ ਪੁੱਛਣ ਦੇ, ਪਾਪਾ ਆਏ ਨਹੀਂ ਹਲੇ?
ਹੂੰ।
ਤੇ ਮੈਂ ਕਿਹਾ ਪੁੱਤ ਤੂੰ ਸੌਂ ਜਾ ਹਲੇ, ਕੋਈ ਨਾ ਲੇਟ ਹੋ ਜਾਣਾ, ਫੋਨ ਤੇ ਚੁੱਕ ਲਿਆ ਕਰੋ ਅੱਗਿਓਂ।
ਉਹ ਮੈਂ ਅੱਗੇ ਕਹਿਣ ਡਿਆ ਵਾਂ ਵੀ ਨਿਆਣੇ ਡਏ ਹੋਣੇ ਉਡੀਕਣ, ਉਹ ਘੰਟਾ ਤੇ ਤੈਨੂੰ ਪਤਾ ਆਉਂਦਿਆਂ ਲੱਗ ਜਾਂਦਾ ਵਾ। ਉਹ ਯਾਰ ਅਫਸਰ ਆ ਗਿਆ ਉੱਥੇ ਪੰਜ ਵਜੇ ਐਸਡੀਓ, ਉਹਨੇ ਕਿੰਨਾ ਚਿਰ ਉੱਥੇ ਬਿਠਾ ਛੜਿਆ ਤੇ ਉਹਦੇ ਕਰਕੇ ਲੇਟ ਹੋ ਗਈ ਤੇ ਘੰਟਾ ਤੈਨੂੰ ਪਤਾ ਆਉਂਦਿਆਂ ਲੱਗ ਗਿਆ ਵਾ। ਚੱਲ ਕੋਈ ਗੱਲ ਨਹੀਂ, ਨਿਆਣੇ ਸੌਂ ਗਏ ਆ ਉੱਦਾਂ?
ਚੱਲ ਜੇ ਇੰਨਾ ਟਾਈਮ ਲੱਗਣਾ ਸੀ ਤੇ ਤੁਸੀਂ ਮਾੜਾ ਜਿਹਾ ਮੈਨੂੰ ਦੱਸ ਹੀ ਦਿੰਦੇ ਫੋਨ ਕਰਕੇ। ਇੰਨੀ ਟੈਨਸ਼ਨ ਹੋ ਜਾਂਦੀ ਆ ਨਾ, ਜ਼ਮਾਨਾ ਨਹੀਂ ਚੰਗਾ ਹੈਗਾ ਰਾਤ ਜਾਣ ਦਾ, ਤਾਂ ਕਰਕੇ ਨਾ ਫਿਕਰ ਜੀ ਹੋਣ ਦੀ ਸੀ। ਤੇ ਗੁਰਪ੍ਰੀਤ ਤੇ ਹਲੇ ਜਾਗਣ ਦੇ ਹੀ ਆ ਤੇ ਨੂਰ ਸੌਂ ਗਿਆ ਸੀ।
ਚੱਲ ਤੂੰ ਇਦਾਂ ਕਰ ਹਾਂ, ਮੈਂ ਗੋਪੀ ਲਾਗੇ ਬਹਿਣਾ ਵਾ ਤੇ ਮੈਨੂੰ ਪਾਣੀ ਲਿਆ ਕੇ ਦੇ, ਠੀਕ ਆ? ਤੇ ਫਿਰ ਖਾਂਦੇ ਆ ਰੋਟੀ।
ਚਲੋ ਲਿਆਉਣੀ ਆ।
ਲੈ ਆਵਾ ਤੂੰ ਪਾਣੀ।
ਭਾਵੇਂ ਜਿੱਦਾਂ ਮਰਜ਼ੀ ਆ ਨਾ, ਫਿਰ ਵੀ ਐਵੇਂ ਧਿਆਨ ਜਿਹਾ ਹੋ ਜਾਂਦਾ ਵਾ ਵੀ ਹਲੇ ਤੱਕ ਆਈ ਕਿਉਂ ਨਹੀਂ ਆ। ਚੱਲ ਨਿਆਣਿਆਂ ਦਾ ਤਾਂ ਧਿਆਨ ਜਿਹੜਾ ਹੈ ਹੀ ਆ, ਮੈਨੂੰ ਜ਼ਿਆਦਾ ਟੈਨਸ਼ਨ ਲੱਗੀ ਸੀ। ਚੱਲ ਆ ਗਏ ਆ, ਪਾਣੀ ਫੜਾਵਾਂ ਪਹਿਲਾਂ।
ਪਾਪਾ ਜੀ, ਤੁਸੀਂ ਆ ਗਏ ਆ?
ਓਏ ਆਹੋ, ਮੈਂ ਤੇ ਆ ਗਿਆ ਵਾਂ। ਤੇ ਮੇਰੀ ਗੱਲ ਸੁਣ, ਨਾ ਇੰਨਾ ਤੁਰਿਆ ਕਰ ਤੂੰ। ਮੈਂ ਤੇ ਆਖਿਆ ਤੂੰ ਅੰਦਰ ਵਾਂ ਖਰੇ।
ਪਾਪਾ, ਮੰਜੇ ਤੇ ਬਹਿ ਬਹਿ ਕੇ ਵੀ ਅੱਕ ਜਾਨੀ ਆ।
ਚੱਲ ਬਹਿ ਫਿਰ ਤਾਂ ਹੋ।
ਹਾਂ।
ਅੱਕ ਤੇ ਜਾਨੀ ਆ ਤੇ ਮਹਾ ਮਾੜਾ ਜਿਹਾ ਅਰਮਾਨ ਆਇਆ ਵਾ ਤੇ ਫਿਰ ਨੂੰ ਹਟਦੀ ਨਹੀਂ ਆ। ਤੇ ਦਵਾਈ ਖਾਧੀ ਸੀ ਅੱਜ?
ਹਾਂਜੀ।
ਕਿੰਨੀਆਂ ਕੁ ਰਹਿ ਗਈਆਂ ਖੁਰਾਕਾਂ?
ਰਹਿ ਗਈਆਂ ਦੋ ਤਿੰਨ।
ਜਦੋਂ ਦਵਾਈ ਮੁੱਕ ਜਾਊਗੀ ਨਾ ਤੇ ਮੇਰਾ ਪੁੱਤ ਮੈਨੂੰ ਦੱਸ ਦੀ, ਫਿਰ ਨਾਲ ਜਾ ਕੇ ਨਾਲੇ ਚੈੱਕ ਕਰਾਵਾਂਗੇ ਤੇ ਨਾਲੇ ਦਵਾਈ ਲੈ ਆਵਾਂਗੇ।
ਹਾਂਜੀ। ਹਾਂਜੀ। ਨਹੀਂ, ਹੁਣ ਨਹੀਂ ਮੈਂ ਚੈੱਕ ਕਰਾਉਣੀ।
ਉਹ ਚੱਲ ਮਾੜਾ ਮੋਟਾ ਉਹਨਾਂ ਨੂੰ ਪਤਾ ਲੱਗ ਜਾਊਗਾ।
ਇੱਥੇ ਬਹੁ, ਕਦੋਂ ਦੀ ਉਡੀਕਣ ਦੀ ਤੁਹਾਨੂੰ।
ਤਾਂ ਤੂੰ ਸੌਂ ਜਾਂਦੀ ਹੈ?
ਨੀਂਦ ਕਿੱਥੋਂ ਆਉਂਦੀ ਆ? ਮੈਂ ਮੈਂ ਘੜੀ ਕੁ ਤੁਰਿਆ ਜਾਣ ਡਿਆ ਤੇ ਤੁਰ ਕੇ ਵੇਹਨੀ ਆ।
ਕਿਉਂ ਨੀਂਦ ਕਿਉਂ ਨਹੀਂ ਆਉਂਦੀ? ਚੱਲ ਬਹੁਤਾ ਨਾ ਤੁਰਿਆ ਕਰ, ਠੀਕ ਹੈ ਨਾ? ਜਿਹੜੀ ਚੀਜ਼ ਦੀ ਵੀ ਲੋੜ ਹੁੰਦੀ ਹੈ ਨਾ, ਮੰਮੀ ਆਪਣੀ ਨੂੰ ਆਵਾਜ਼ ਦੇ ਲਿਆ ਕਰ, ਉਹ ਆਪੇ ਤੈਨੂੰ ਫੜਾ ਦਿਆ ਕਰੂਗੀ।
ਹਾਂ ਹਾਂਜੀ।
ਠੀਕ ਆ?
ਹਾਂਜੀ।
ਤੇ ਛੇਤੀ ਛੇਤੀ ਨਾ ਤੂੰ ਠੀਕ ਹੋ ਤੇ ਮੁੜ ਕੇ ਸਕੂਲੇ ਜਾਇਆ ਕਰ।
ਹਾਂਜੀ। ਪਾਪਾ ਜੀ, ਇੰਨੀ ਲੇਟ ਨਾ ਆਇਆ ਕਰੋ, ਛੇਤੀ ਆ ਜਾਇਆ ਕਰੋ। ਮੈਨੂੰ ਵੀ ਟੈਨਸ਼ਨ ਹੋਣ ਡਈ ਵੀ ਪਤਾ ਨਹੀਂ ਅੱਜ ਕੱਲ੍ਹ ਹੀ ਇੰਨੀ ਲੇਟ ਆਏ ਆ।
ਉਹ ਪੁੱਤ, ਤੈਨੂੰ ਪਤਾ ਸਰਕਾਰੀ ਕੰਮ ਆ ਤੇ ਉੱਥੇ ਕੋਈ ਨਾ ਕੋਈ ਨਾ ਅਫਸਰ ਤੁਰਿਆ ਰਹਿੰਦਾ ਵਾ, ਤੇ ਅੱਜ ਤਾਂ ਕਰਕੇ ਲੇਟ ਹੋ ਗਿਆ ਵਾਂ। ਠੀਕ ਆ ਨਾ? ਜਿੱਦਣ ਮੈਂ ਲੇਟ ਹੋ ਜਾਂਦਾ ਹੁੰਦਾ ਵਾ ਨਾ, ਤੂੰ ਸੌਂ ਜਿਆ ਕਰ, ਠੀਕ ਆ ਨਾ?
ਹਾਂਜੀ।
ਐਵੇਂ ਜਾਗਦੀ ਨਾ ਰਿਹਾ ਕਰ ਤੂੰ।
ਚਲੋ ਕੱਪੜੇ ਲਾਓ ਤੇ ਤੁਸੀਂ ਵੀ ਸੌਂਵੋ।
ਉਹ ਮੈਂ ਤੇ ਜੇ ਰੋਟੀ ਖਾਣੀ ਆ, ਨਹਾ ਧੋ ਕੇ ਤੇ ਫਿਰ ਖਾਣਾ ਵਾ। ਤੂੰ ਖਾ ਲਈ ਆ?
ਹਾਂ, ਰਾਤ ਚ ਵੀ ਨਹੀਂ ਕੁਛ ਖਾਧਾ, ਉਦੋਂ ਦੇ ਭੁੱਖੇ ਹੀ।
ਉਹ ਤੂੰ ਮੇਰੀ ਨਾ ਟੈਨਸ਼ਨ ਕਰਿਆ ਕਰ ਇੰਨੀ, ਠੀਕ ਆ? ਤੂੰ ਖਾ ਲਈ ਆ ਰੋਟੀ?
ਹਾਂ, ਮੈਂ ਖਾ ਲਈ ਆ, ਮੈਂ ਉਦੋਂ ਦੇ ਉਡੀਕਣ ਡਈ ਤੁਹਾਨੂੰ ਹੀ।
ਤੇ ਉਧਰ ਪੈ ਜਾਣਾ ਸੀ ਲੰਮੇ, ਏਸੀ ਲੱਗਾ ਉਧਰ।
ਮੈਂ ਕਿਹਾ ਘੜੀ ਕੁ ਉਡੀਕ ਲੈਨੀ ਆ, ਮੈਂ ਕਿਹਾ ਤੁਰ ਕੇ ਵੇਖ ਲੈਨੀ, ਮੈਂ ਕਿਹਾ ਲੱਤ ਮਾੜੀ ਜਿਹੀ ਹਟੀ ਆ।
ਪੁੱਤ, ਤੂੰ ਇਦਾਂ ਕਰ, ਉਧਰ ਜਾ ਕੇ ਤੇ ਸੌਂ ਜਾ।
ਸੌਂ ਜਾਂਦੀ ਆ।
ਕੀ ਗੱਲਾਂ ਕਰੀ ਜਾਂਦੇ ਪਿਓ ਧੀ? ਪਾਣੀ ਫੜੋ।
ਉਹ ਗੱਲਾਂ ਬਾਤਾਂ ਕਾਹਦੀਆਂ ਕਰਨੀਆਂ ਵਾਂ।
ਹਾਂਜੀ।
ਇਹਨੂੰ ਮੈਂ ਇਹੋ ਦੱਸਣ ਡਿਆ, ਤੁਰਨ ਡਈ ਸੀ ਮੇਰੇ ਆਉਂਦਿਆਂ ਨੂੰ।
ਅੱਛਾ।
ਤੇ ਮੈਂ ਇਹਨੂੰ ਕਹਿਣ ਡਿਆ ਸੀ ਵੀ ਬਹੁਤਾ ਤੁਰਿਆ ਨਾ ਕਰ, ਤੇ ਨਾਲੇ ਸੁੱਤੀ ਨਹੀਂ, ਕਹਿਣ ਡਈ ਮੈਂ ਤੁਹਾਨੂੰ ਉਡੀਕਣ ਡਈ ਆਂ।
ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਨਾ, ਇਹ ਰੈਸਟ ਮਾਸਾ ਨਹੀਂ ਕਰਦੀ ਹੈਗੀ, ਸਾਰਾ ਦਿਨ ਵੀ ਇਦਾਂ ਤੁਰੀ ਫਿਰਦੀ ਆ।
ਤੈਨੂੰ ਦਬਕਾ ਮਾਰਿਆ ਕਰ ਹਾਂ ਤੂੰ।
ਮੈਂ ਤੇ ਕਹਿੰਦੀ ਨਹੀਂ ਆ ਵੀ ਫਿਰ ਕਹਿਣਾ ਵਾ ਕਿ ਲੈ ਮੰਮਾ ਮੇਰੇ ਦੁਆਲੇ ਹੁੰਦੇ ਆ। ਇਹਨੂੰ ਤੁਸੀਂ ਆਪ ਹੀ ਥੋੜਾ ਜਿਹਾ ਆਖੋ।
ਚੱਲ ਕੋਈ ਗੱਲ ਨਹੀਂ, ਇਹਨੂੰ ਮੈਂ ਸਮਝਾਉਣਾ ਵਾ।
ਹੁਣ ਕਿੰਨੀਆਂ ਛੁੱਟੀਆਂ ਸਕੂਲ ਤੋਂ ਹੋ ਗਈਆਂ, ਤੁਹਾਡੇ ਸਾਹਮਣੇ ਹੀ ਆ, ਤੇ ਜੇ ਰੈਸਟ ਕਰੂਗੀ ਤੇ ਫਰਕ ਪਊਗਾ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਚਲੋ ਪੀਓ ਪਾਣੀ ਤੇ ਕਰੋਗਾ ਚੇਂਜ ਤੇ ਰੋਟੀ ਖਾਊਗਾ। ਟਾਈਮ ਤੇ ਅੱਗੇ ਤੋਂ ਨੌਂ ਵੱਜ ਗਏ ਨੇ। ਤੇ ਸੌਂ ਤੂੰ ਵੀ ਹੁਣ ਗੁਰਪ੍ਰੀਤ ਜਾ ਕੇ।
ਚੱਲ ਪਾ ਤੂੰ ਰੋਟੀ।
ਹਾਂਜੀ।
ਮੇਰੀ ਗੱਲ ਸੁਣ, ਜਿੱਦਾਂ ਤੇਰੀ ਮੰਮੀ ਕਹਿੰਦੀ ਹੁੰਦੀ ਆ ਨਾ, ਤੂੰ ਉਦਾਂ ਕਰਿਆ ਕਰ, ਠੀਕ ਆ ਨਾ?
ਹਾਂਜੀ।
ਉਹ ਵੇਖ ਲਾ, ਉਹ ਕਹਿਣ ਡਈ ਆ ਵੀ ਮੇਰੇ ਆਖੇ ਨਹੀਂ ਲੱਗਦੀ।
ਹਾਂਜੀ।
ਠੀਕ ਆ?
ਹਾਂਜੀ।
ਮਾੜਾ ਮੋਟਾ ਫਿਰ ਤੁਰ ਲਿਆ ਕਰ, ਜ਼ਿਆਦਾ ਨਾ ਫਿਰਿਆ ਕਰ। ਉਹ ਵੀ ਤੇਰੇ ਭਲੇ ਵਾਸਤੇ ਕਹਿੰਦੀ ਆ, ਠੀਕ ਆ?
ਹਾਂਜੀ।
ਹੁਣ ਜਿੱਦਾਂ ਕਹੂਗੀ ਨਾ, ਉਦਾਂ ਉਹਦੇ ਆਖੇ ਲੱਗਣਾ ਵਾ।
ਹਾਂਜੀ। ਪਾਪਾ ਜੀ, ਉਹ ਚਲੋ ਤੇ ਸਭ ਤੋਂ ਠੀਕ ਆ, ਪਰ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਦੱਸ ਪੁੱਤ, ਕਿਹੜੀ ਗੱਲ ਕਰਨੀ ਆ?
ਕਿਹੜੀ ਗੱਲ ਕਰਨੀ ਐ ਇਹਨੇ? ਮੈਨੂੰ ਤਾਂ ਸੱਚੀ ਡਰ ਹੀ ਲੱਗਣ ਡਿਆ ਪਿਆ ਵਾ, ਕਿਤੇ ਹੋਰ ਨਾ ਹੋਵੇ ਉਹ ਵਾਲੀ ਗੱਲ ਦੱਸ ਦੇ ਕਿ ਮੰਮੀ ਨੇ ਮੇਰੇ ਨਾਲ ਇਦਾਂ ਕੀਤੀ ਸੀ। ਇਹਨਾਂ ਨੂੰ ਇਦਾਂ ਕਰਦੀ ਆਵਾਜ਼ ਦੇ ਹੀ ਦਿੰਨੀ ਆ ਤੇ ਜਿਹੜੀ ਗੱਲ ਦੱਸੂਗੀ ਨਾ। ਆ ਮੇਰੀ ਗੱਲ ਸੁਣਿਓ ਮੜੀ ਜੀ ਆ ਕੇ।
ਪੁੱਤ, ਤੇਰੀ ਗੱਲ ਮੈਂ ਬਾਅਦ ਚ ਸੁਣਨਾ ਵਾ। ਮੰਮੀ ਤੇਰੀ ਆਵਾਜ਼ਾਂ ਦੇਣ ਡਈ ਆ, ਮੈਂ ਉਹਦੀ ਗੱਲ ਸੁਣ ਲਾਂ ਪਹਿਲਾਂ। ਹੈਂ? ਆਹ ਤੂੰ ਪੈ ਜਾ ਲੰਮੇ ਉੱਧਰ ਜਾ ਕੇ ਭਾਈ। ਉਹ ਕਿਹੜੀ ਗੱਲ ਕਰਨੀ ਆ? ਮੈਂ ਤੇ ਆਖਿਆ ਚੱਲ ਰੋਟੀ ਖਾਣੇ ਆ।
ਮੈਂ ਤਾਂ ਸੋਚਣ ਦੀ ਸੀ ਕਿ ਤੁਸੀਂ ਕੱਪੜੇ ਚੇਂਜ ਕਰ ਲਏ ਹੋਣੇ ਆ, ਤੇ ਤੁਸੀਂ ਹਲੇ ਉਦਾਂ ਹੀ ਬੈਠੇ ਸੀ।
ਉਹ ਨਾ, ਉਹਦੇ ਨਾਲ ਡਿਆ ਪਿਆ ਗੱਲਾਂ ਬਾਤਾਂ ਮਾਰਨ।
ਉਹ ਵੀ ਜਾਣ ਕੇ ਸ਼ਦੈਨ ਜੀ ਇਦਾਂ ਕਰਦੀ ਰਹਿੰਦੀ ਆ। ਹਾਲੇ ਸਾਰਾ ਦਿਨ ਨਾ ਕਿਤੇ ਮਗਰ ਮਗਰ ਮੈਂ ਉਹਦੇ ਰਹਿੰਦੀ ਆ ਵੀ ਕਿਤੇ ਵਾਧੂ ਤੁਰੇ ਨਾ, ਕਿਤੇ ਫੇਰ ਨਾ ਡਿੱਗ ਜੇ ਕਿਤੇ, ਫਿਰ ਵੀ ਇਦਾਂ ਕਰਦੀ ਰਹਿੰਦੀ ਆ ਇਹ।
ਓਏ ਉਹਨੂੰ ਮੈਂ ਸਮਝਾਇਆ ਵਾ, ਮੈਂ ਵੀ ਜਿੱਦਾਂ ਮਾਂ ਤੇਰੀ ਕਹਿੰਦੀ ਹੁੰਦੀ ਆ ਨਾ, ਉਦਾਂ ਕਰਿਆ ਕਰ, ਉਹ ਤੋਂ ਬਾਹਰ ਹੋ ਕੇ ਨਾ ਚੱਲਿਆ ਕਰ। ਕੋਈ ਗੱਲ ਨਹੀਂ, ਹੁਣ ਨਹੀਂ ਤੇਰੀ ਗੱਲ ਮੋੜਦੀ ਉਹ।
ਆਹੋ ਚਲੋ ਉਹ ਤੇ ਹੈ ਹੀ ਆ।
ਕਿਉਂ, ਕੋਈ ਗੱਲ ਹੋਈ ਆ?
ਗਲਤ ਨਹੀਂ ਹੋਈ ਕੋਈ ਵੀ, ਐਦਾਂ ਹੀ ਬਸ ਕਰਦੀ ਆ ਗੱਲ ਕੋਈ ਉਹ ਵੀ।
ਦੱਸ ਦੇ ਜੇ ਕੋਈ ਗੱਲ ਵਾ ਘਰ ਦੀ ਤੇ।
ਪਤਾ ਨਾ ਗੱਲ ਕੀ ਆ, ਭੂਆ ਜੀ ਨੀ ਜਿੱਦਣ ਆਏ, ਉਹ ਨਾ ਗੁਰਪ੍ਰੀਤ ਦਾ ਕਿਤੇ ਦਿਲ ਕਰਦਾ ਹੋਣਾ ਮੈਂ ਖਿਚੜੀ ਖਾਵਾਂ, ਤੇ ਮੈਂ ਤਾਂ ਡੇਲੀ ਅੱਗੇ ਬਣਾ ਕੇ ਦਿੰਦੀ ਆ, ਤੇ ਉਹ ਮੈਂ ਕਿਹਾ ਚੱਲ ਭੂਆ ਜੀ ਰੋਜ਼ ਦਿਹਾੜੀ ਕੀ ਦੇਣੀ ਹੁੰਦੀ ਆ, ਤੇ ਚੱਲ ਅੱਜ ਦਾ ਦਿਨ ਰਹਿਣ ਦਿੰਦੇ ਆ।
ਹੂੰ ਆਹੋ। ਹੂੰ ਹੂੰ
ਤੇ ਭੂਆ ਜੀ ਦੇ ਗੱਲ ਹੱਥ ਆ ਗਈ।
ਅੱਛਾ।
ਉਹ ਇਹ ਬਸ ਇਹੋ ਹੀ, ਤੂੰ ਕੁੜੀ ਨੂੰ ਇਹ ਚੰਗਾ ਨਹੀਂ ਚਾਹੁੰਦੀ, ਤੂੰ ਉਹਦੇ ਨਾਲ ਇਦਾਂ ਕਰਦੀ ਆ। ਦੱਸੋ ਨਿਆਣੇ ਨੇ ਜਿਹੜੀ ਗੱਲ ਕਰ ਦਿੱਤੀ ਆ ਉਹਦੇ ਮਗਰ ਲੱਗ ਕੇ ਤੇ ਦੱਸ ਇੰਨੀਆਂ ਗੱਲਾਂ ਕਰੀਦੀਆਂ ਵਾ। ਮੇਰੇ ਨਾਲ ਉਹ ਉਹ ਬੋਲ ਕੇ ਗਏ ਆ ਜਿਹੜਾ ਕੁਝ ਕਹਿਣ ਵਾਲਾ ਨਹੀਂ ਹੁੰਦਾ ਕਿਤੇ।
ਭੂਆ ਦਾ ਵੀ ਨਾ ਦਿਮਾਗ ਨੀ ਗਾ ਕੰਮ ਕਰਦਾ, ਐਵੇਂ ਨਿਆਣਿਆਂ ਮਗਰ ਲੱਗ ਕੇ ਤੇ ਬੋਲਣ ਡੈ ਪੈਂਦੇ ਆ।
ਮੈਨੂੰ ਨਹੀਂ ਪਤਾ ਮੇਰੀ ਧੀ ਆ।
ਉਹ ਤੇ ਹੁਣ ਮੈਨੂੰ ਵੀ ਪਤਾ ਵਾ ਕਿ ਤੂੰ ਖਿਚੜੀ ਬਣਾ ਕੇ ਦਿੱਤੀ ਸੀ ਉਹਨੂੰ। ਦੱਸ ਹੱਦ ਹੀ ਹੋ ਗਈ ਆ ਭੂਆ ਵਾਲੀ ਵੀ।
ਭੂਆ ਜੀ ਨਾ ਜਾਣ ਜਾਣ ਕੇ ਲੜਾਈ ਪਾਉਂਦੇ ਆ ਇੱਥੇ ਆਣ ਕੇ। ਮੈਂ ਤਾਂ ਸਗੋਂ ਦੱਸਦੀ ਨਹੀਂ ਆ ਗੱਲ ਵੀ ਚਲੋ ਕੀ ਦੱਸਣੀ ਆ, ਤੇ ਪਰ ਇਹ ਆ ਵੀ ਉਹਨਾਂ ਵਾਸਤੇ ਆ ਕੰਮ ਚੰਗੇ ਨਹੀਂ ਗੇ ਹੈਗੇ।
ਤੇ ਤੂੰ ਮੈਨੂੰ ਉਦੋਂ ਦੱਸਦੀ ਆ, ਤੂੰ ਅੱਜ ਦੱਸਣ ਡਈ ਆ, ਦੋ ਦਿਨ ਹੋ ਗਏ ਆ ਇਹ ਗੱਲ ਨੂੰ।
ਮੈਂ ਤੇ ਤਾਂ ਨਹੀਂ ਨਾਂ ਲਿਆ ਵੀ ਚੱਲ ਫੇਰ ਇਹਨਾਂ ਨੇ ਕਹਿਣਾ ਵਾ ਖਰੇ ਰੁਪਿੰਦਰ ਜਾਣ ਜਾਣ ਕੇ ਇਦਾਂ ਦੀਆਂ ਗੱਲਾਂ ਦੱਸਦੀ ਆ। ਮੈਂ ਤੇ ਆਪਣੇ ਮਨ ਦੇ ਵਿੱਚ ਹੀ ਰੱਖੀਆਂ ਵੀ ਚੱਲ ਕੋਈ ਗੱਲ ਨਹੀਂ ਆ, ਪਰ ਉਹਨਾਂ ਵਾਸਤੇ ਇਹ ਕੰਮ ਚੰਗੇ ਨਹੀਂ ਹੈਗੇ ਵੀ।
ਰੁਪਿੰਦਰ, ਤੂੰ ਨਾ ਟੈਨਸ਼ਨ ਨਾ ਲੈ, ਜੇ ਬਹੁਤੀ ਗੱਲ ਵਾ ਨਾ ਮੈਂ ਫੁੱਫੜ ਨਾਲ ਗੱਲ ਕਰੂੰਗਾ ਵੀ ਭੂਆ ਜੀ ਵੇਖ ਲਓ ਆਣ ਕੇ ਰੁਪਿੰਦਰ ਨੂੰ ਬੁਰਾ ਭਲਾ ਬੋਲਦੇ ਆ। ਮੰਨ ਲਓ ਜੇ ਨਿਆਣੇ ਨੇ ਕਹਿ ਵੀ ਦਿੱਤਾ ਸੀ ਵੀ ਮੈਨੂੰ ਖਿਚੜੀ ਨਹੀਂ ਬਣਾ ਕੇ ਦਿੱਤੀ, ਤੇ ਉਹਨਾਂ ਦੇ ਮਗਰ ਲੱਗ ਕੇ ਰੁਪਿੰਦਰ ਨੂੰ ਬੋਲਣ ਡੈ ਪਏ। ਠੀਕ ਆ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਉਹਨਾਂ ਨਾਲ ਗੱਲ ਕਰ ਲੂੰਗਾ ਆਪੇ।
ਵੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਤਾਂ ਅੱਗੇ ਘਰੇ ਰਹਿੰਦੇ ਸੀ, ਮੈਂ ਕਿੱਦਾਂ ਗੁਰਪ੍ਰੀਤ ਨਾਲ ਕਰਦੀ ਰਹੀ ਆ। ਮੇਰਾ ਤਾਂ ਸੱਚੀ ਆਪਣੇ ਸਾਹ ਸੁੱਕੇ ਆ ਵੀ ਕੁੜੀ ਵਿਚਾਰੀ ਕਿਉਂ ਮੰਜੇ ਤੇ ਪਈ ਆ। ਇਹ ਉਤੋਂ ਇਦਾਂ ਦੀਆਂ ਗੱਲਾਂ ਕਰਕੇ ਮੇਰਾ ਸਗੋਂ ਮਨ ਸਾੜ ਦਿੰਦੇ ਆ। ਤੇ ਜੇ ਮੰਨ ਲਓ ਇਹੋ ਗੱਲਾਂ ਤੁਹਾਨੂੰ ਲਾ ਕੇ ਕਹਿਣ, ਤੁਹਾਨੂੰ ਦੱਸਣ, ਤੇ ਤੁਹਾਡੇ ਦਿਮਾਗ 'ਚ ਗੁੱਸਾ ਆਉਣਾ ਹੀ ਆ ਨਾ ਵੀ ਖਰੇ ਮੇਰੀ ਧੀ ਨਾਲ ਇਦਾਂ ਕਰਦੇ ਆ।
ਉਹ ਮੈਨੂੰ ਇਸ ਗੱਲ ਦਾ ਪਤਾ ਵਾ।
ਤੁਸੀਂ ਤਾਂ ਸੱਚ ਹੀ ਮੰਨਣਾ ਵਾ ਨਾ।
ਉਹ ਨਹੀਂ ਨਹੀਂ, ਮੈਂ ਗੱਲ ਹੀ ਸੱਚ ਮੰਨਣਾ ਵਾ। ਮੈਨੂੰ ਪਤਾ ਵਾ ਤੂੰ ਬਥੇਰਾ ਕਰਨ ਡਈ ਆ ਹੁਣ ਕੁੜੀ ਦੇ ਨਾਲ।
ਉਦਾਂ ਹੀ ਨਾ ਮੇਰੇ ਤੇ ਨਾ ਉਦਾਂ ਹੀ ਕਰਮਾਂ 'ਚ ਬਦਨਾਮੀ ਲਿਖੀ ਆ। ਭਾਵੇਂ ਜਿੰਨਾ ਮਰਜ਼ੀ ਚੰਗਾ ਕਰ ਲਓ, ਫਿਰ ਵੀ ਮੇਰੇ ਨਾਲ ਇਹੋ ਕੁਝ ਹੀ ਹੋਣਾ ਆ।
ਓਹੋ, ਔਰ ਰੁਪਿੰਦਰ ਰੋਣ ਕਾਹਦੀ ਡਈ ਆ? ਮੈਂ ਤੈਨੂੰ ਕਿਹਾ ਵਾ ਨਾ ਮੈਂ ਭੂਆ ਨਾਲ ਆਪੇ ਗੱਲ ਕਰ ਲੂੰਗਾ। ਮੈਨੂੰ ਤਾਂ ਸਭ ਕੁਝ ਦਿਖਣ ਹੀ ਡਿਆ ਵਾ ਨਾ ਵੀ ਤੂੰ ਕਿੰਨੀ ਸੇਵਾ ਕੀਤੀ ਉਹਦੀ, ਹੁਣ ਮਹੀਨਾ ਹੋ ਗਿਆ ਉਹਨੂੰ ਮੰਜੀ ਤੇ ਪਈ ਨੂੰ।
ਮੈਨੂੰ ਇਹੋ ਹੀ ਆ ਵੀ ਜੇ ਇਦਾਂ ਨਿੱਕੀਆਂ ਨਿੱਕੀਆਂ ਗੱਲਾਂ ਘਰ ਦੇ ਵਿੱਚ ਹੁੰਦੀਆਂ ਰਹੀਆਂ ਤੇ ਫਿਰ ਤੇ ਇਦਾਂ ਰਹਿਣਾ ਮੇਰਾ ਬੜਾ ਔਖਾ ਆ। ਭੂਆ ਜੀ ਨੇ ਤੁਹਾਨੂੰ ਦੱਸਣੀਆਂ, ਹੋਰ ਵੀ ਤੇ ਕਿਸੇ ਨੂੰ ਦੱਸਦੇ ਹੀ ਹੋਣਗੇ ਨਾ।
ਉਹ ਚੱਲ ਯਾਰ, ਹੁਣ ਨਾ ਹਾਂ ਗੱਲਾਂ ਛੱਡ ਤੇ ਮੈਂ ਲਾਵਾਂ ਕੱਪੜੇ ਤੇ ਤੂੰ ਰੋਟੀ ਪਾ, ਠੀਕ ਆ? ਮੈਂ ਆ ਗਿਆ, ਮਾੜਾ ਜਿਹਾ ਨਹਾ ਹੀ ਆਉਣਾ।
ਪਤਾ ਨਾ ਕੀ ਆ, ਤੁਸੀਂ ਵੀ ਤੇ ਘਰੇ ਰਹਿੰਦੇ ਵੇਹਨੇ ਹੀ ਆ ਨਾ।
ਉਹ ਮੈਨੂੰ ਸਾਰਾ ਕੁਝ ਪਤਾ ਵਾ।
ਵੀ ਮੈਂ ਕਿੱਦਾਂ ਕਰਦੀ ਕੁੜੀ ਨਾਲ ਤੇ ਕਿੱਦਾਂ ਨਹੀਂ। ਮੈਨੂੰ ਤਾਂ ਸੱਚੀ ਜਾਨ ਤੋਂ ਪਿਆਰੀ ਲੱਗਦੀ ਆ, ਆਪਣੇ ਨਾਲੋਂ ਮੈਂ ਵੱਧ ਕੇ ਕਰਦੀ ਆ ਉਹਦੇ ਨਾਲ। ਹਲੇ ਨੂਰ ਨਾਲ ਸੋ ਮੈਂ ਘੱਟ ਕਰਦੀ ਆ।
ਉਹ ਮੈਂ ਤੇ ਰੁਪਿੰਦਰ ਤੈਨੂੰ ਕਹਿਣ ਡਿਆ ਵਾਂ ਵੀ ਤੂੰ ਬਥੇਰਾ ਕੀਤਾ ਵਾ, ਹੁਣ ਇਹ ਤੋਂ ਵੱਧ ਕੇ ਕੀ ਕਰ ਲੈਣਾ ਵਾ ਦੱਸ?
ਚਲੋ ਮੰਨਿਆ ਕਿਸੇ ਵੇਲੇ ਬੰਦੇ ਕੋਲ ਗਲਤੀ ਹੋ ਵੀ ਜਾਂਦੀ ਆ, ਮੈਂ ਮੰਨਦੀ ਪਹਿਲਾਂ ਮੇਰੇ ਕੋਲ ਗਲਤੀ ਹੋਈ ਸੀ, ਮੈਂ ਉਹ ਗਲਤੀ ਦੀ ਮਾਫੀ ਵੀ ਤੇ ਮੰਗੀ ਸੀ ਨਾ। ਇਹ ਤੇ ਉਹ ਗੱਲ ਦੇ ਮਨ ਵਿੱਚ ਲੈ ਕੇ ਬੈਠੇ ਆ।
ਚੱਲ ਯਾਰ, ਤੂੰ ਰੋਟੀ ਪਾ, ਠੀਕ ਆ?
ਚੱਲ ਹੁਣ ਗੱਲ ਬਣੀ ਆ। ਇਹਨਾਂ ਨੇ ਨਾ ਮੇਰੀਆਂ ਗੱਲਾਂ ਵਿੱਚ ਉਦਾਂ ਨਹੀਂ ਆਉਣਾ, ਆ ਥੋੜੇ ਜਿਹੇ ਪਖੰਡ ਕਰਕੇ ਦੱਸੇ ਆ ਨਾ, ਫੇਰ ਛੇਤੀ ਗੱਲਾਂ ਚ ਆ ਗਏ ਆ। ਕੋਈ ਗੱਲ ਨਹੀਂ ਆ ਭੂਆ, ਜਿਹੜੀਆਂ ਸਕੀਮਾਂ ਤੇ ਤੂੰ ਬੈਠੀ ਆ ਨਾ, ਉਹ ਸਕੀਮਾਂ ਨਹੀਂ ਮੈਂ ਤੇਰੀਆਂ ਚੱਲਣ ਦਿੰਦੀ। ਵੇਖੀ ਸਹੀ ਗਾੜੀ ਗਾੜੀ ਤੇਰੇ ਨਾਲ ਮੈਂ ਕਰਦੀ ਕੀ ਆ। ਇੱਕ ਵਾਰੀ ਕਿਤੇ ਮੇਰੀਆਂ ਇਹ ਗੱਲਾਂ ਵਿੱਚ ਆ ਜਾਣ ਨਾ, ਜਿੱਦਾਂ ਮੈਂ ਕਹੂੰਗੀ ਨਾ ਉਦਾਂ ਹੀ ਇਹ ਕਰਨਗੇ।
ਦੱਸ, ਭੂਆ ਵੀ ਨਾ ਹੱਦ ਹੀ ਕਰਦੀ ਆ ਵੀ ਜੋ ਪਹਿਲਾਂ ਗਲਤੀ ਹੋ ਗਈ ਆ, ਚੱਲ ਹੋ ਗਈ ਆ, ਤੇ ਭੂਆ ਕਹਿੰਦੀ ਆ ਵੀ ਖਰੇ ਹੈ ਹੀ ਇਦਾਂ ਦੀ ਐ। ਹੁਣ ਇੰਨਾ ਇਹਨੇ ਕੁੜੀ ਨੂੰ ਸਾਂਭਿਆ ਵਾ ਨਾ, ਉਹ ਤੇ ਮੈਨੂੰ ਲੱਭਦਾ ਹੀ ਆ ਨਾ। ਕੋਈ ਗੱਲ ਨਹੀਂ, ਫੁੱਫੜ ਨੂੰ ਸਵੇਰੇ ਲਾਉਣਾ ਵਾ ਫੋਨ ਵੀ ਇਹ ਸਾਡੇ ਘਰ 'ਚ ਕਪੱਤ ਪਾਉਂਦੀ ਓ ਆਣ ਕੇ, ਇਹਨੂੰ ਇੱਥੇ ਰੱਖਿਆ ਕਰ।
ਦਲਜਿੰਦਰ ਪੁੱਤ, ਕੀ ਗੱਲ ਹੋਈ ਆ? ਮਨ ਕਿਉਂ ਖਰਾਬ ਕਰਨ ਡਈ ਆ?
ਗੱਲ ਕੀ ਹੋਣੀ ਆ ਭੂਆ ਜੀ, ਲੰਮੇ ਪਈ ਸੀ, ਅੱਖ ਲੱਗੀ ਸੀ ਤੇ ਪਤਾ ਨਹੀਂ ਉਹੀ ਜੋ ਕੁਛ ਮੰਮੀ ਨੇ ਮੇਰੇ ਨਾਲ ਕੀਤਾ ਵਾ, ਉਹੀ ਅੱਖਾਂ ਸਾਹਮਣੇ ਆਈ ਜਾਂਦਾ ਵਾ ਬਸ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਜਿਹੜੀ ਗੱਲ ਹੋ ਗਈ ਨਾ ਹਊ ਪਰੇ ਕਰੀਦਾ ਹੁੰਦਾ ਵਾ, ਮਨ ਤੇ ਨਹੀਂ ਲਾਈਦੀ ਹੁੰਦੀ।
ਭੂਆ ਜੀ, ਮਨ ਤੇ ਨਾ ਲਾਵਾਂ ਤੇ ਹੋਰ ਕੀ ਕਰਾਂ? ਕਿੱਦਣ ਦੀ ਮੈਂ ਆ ਕੇ ਬੈਠੀ ਆ, ਉਹਨਾਂ ਨੇ ਕਿਤੇ ਪੁੱਛਿਆ ਮਗਰ? ਜੇ ਦਲਜੀਤ ਹੀ, ਉਹਨੇ ਪਰਸੋਂ ਦਾ ਫੋਨ ਕੀਤਾ ਵਾ ਵੀ ਮੈਂ ਆ ਕੇ ਤੇ ਲੈ ਜਾਂਦਾ ਵਾ, ਨਾ ਉਹਨੇ ਮੁੜ ਕੇ ਕੁਛ ਦੱਸਿਆ ਵਾ ਵੀ ਕਿਉਂ ਨਹੀਂ ਆਇਆ, ਚਾਹੇ ਕੀ ਗੱਲ ਹੋਈ ਆ।
ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ। ਦਿਲਬਾਗ ਨਾਲ ਹੋਈ ਆ ਤੇਰੀ ਫੋਨ ਤੇ ਗੱਲ? ਜੇ ਉਹਦੇ ਨਾਲ ਹੋਈ ਆ ਨਾ ਗੱਲ ਤਾਂ ਕੋਈ ਗੱਲ ਨਹੀਂ, ਉਹਨੂੰ ਆਪਣੀ ਮਾਂ ਦੀਆਂ ਕਰਤੂਤਾਂ ਦਾ ਸਾਰਾ ਪਤਾ ਵਾ ਵੀ ਮੇਰੀ ਮਾਂ ਕੀ ਕਰਦੀ ਫਿਰਦੀ ਆ। ਤੇ ਦਲਜੀਤ ਨੂੰ ਤਾਂ ਪੁੱਤ ਉਹਨੇ ਨਹੀਂ ਆਉਣ ਦਿੱਤਾ ਹੋਣਾ ਸਗਾਤ ਨੇ, ਤੈਨੂੰ ਪਤਾ ਹੀ ਆ। ਤੇ ਸੰਦੀਪ ਵੱਲ ਵੇਖ ਲਾ, ਇੱਕ ਵਰਾਂ ਕਿਤੇ ਫੋਨ ਕਰਕੇ ਨਹੀਂ ਪੁੱਛਿਆ ਵੀ ਦੀਦੀ ਭੂਆ ਜੀ ਨਾਲ ਗਈ ਆ ਜਾਂ ਤੂੰ ਪਿੰਡ ਗਈ ਆ, ਕਿੱਥੇ ਗਈ ਆ। ਉਹਦਾ ਤੇ ਫਰਜ਼ ਬਣਦਾ ਸੀ ਨਾ ਪੁੱਛਣ ਦਾ, ਪਰ ਧੀਏ ਸ਼ਰੀਕਾ ਸ਼ਰੀਕਾ ਹੀ ਹੁੰਦਾ ਵਾ। ਦੂਜੀ ਗੱਲ ਇਹ ਆ, ਅੱਜ ਤੇ ਸੱਸ ਤੇਰੇ ਨਾਲ ਕਰਨ ਡਈ ਆ, ਕੱਲ ਨੂੰ ਉਹਦੇ ਨਾਲ ਵੀ ਹੋਣੀਆਂ ਵਾ, ਤੇ ਤੂੰ ਬਹੁਤੀ ਚੰਗੀ ਨਾ ਬਣ ਕੇ ਰਹਿ।
ਤੂੰ ਵੀ ਥੋੜਾ ਜਿਹਾ ਦਬਕਾ ਰੱਖ, ਉਹਨੇ ਸਿੱਧੀ ਫੇਰ ਹੋਣਾ ਹੀ। ਜੇ ਤੂੰ ਮੰਮੀ ਜੀ ਮੰਮੀ ਜੀ ਕਰੇਂਗੀ ਨਾ, ਉਹਨੇ ਸਿਰ ਤੇ ਚੜ ਕੇ ਬਹਿਣਾ ਵਾ ਵੀ ਇਹ ਕਿਹੜੀ ਕੁਝ ਕਹਿਣ ਡਈ ਆ। ਗਾੜੀ ਇੱਟ ਦਾ ਜਵਾਬ ਪੱਥਰ ਨਾ ਦਿਆ ਕਰ, ਫੇਰ ਵੇਖੀ ਕਿਦਾਂ ਬੰਦੇ ਦੀ ਧੀ ਬਣਦੀ ਆ ਇਹ।
ਭੂਆ ਜੀ, ਮੈਂ ਤੇ ਕਦੀ ਇਹੋ ਜਿਹਾ ਸਮਝਿਆ ਹੀ ਨਹੀਂ ਵੀ ਉਹ ਮੇਰੀ ਸੱਸ ਵਾ। ਮੈਂ ਤਾਂ ਉਹਨਾਂ ਨੂੰ ਮਾਵਾਂ ਵਾਂਗੂ ਰੱਖਿਆ ਸੀ ਤੇ ਅੱਜ ਤੀਕ ਮੈਂ ਜਵਾਬ ਵੀ ਨਹੀਂ ਕਦੀ ਦਿੱਤਾ ਉਹਨਾਂ ਨੂੰ। ਪਰ ਫਿਰ ਵੀ ਪਤਾ ਨਹੀਂ ਮੰਮੀ ਮੇਰੇ ਨਾਲ ਇਦਾਂ ਕਿਉਂ ਕਰਦੇ ਆ। ਤੇ ਰਹੀ ਗੱਲ ਸੰਦੀਪ ਦੀ, ਮੈਂ ਨਹੀਂ ਚਾਹੁੰਦੀ ਵੀ ਜੋ ਕੁਛ ਮੇਰੇ ਨਾਲ ਹੋਣ ਡਿਆ ਵਾ ਨਾ, ਉਹ ਸੰਦੀਪ ਨਾਲ ਵੀ ਹੋਵੇ। ਪਰ ਇਹ ਆ ਵੀ ਇਹ ਤੇ ਸਮਝ ਸੰਦੀਪ ਨੂੰ ਹੋਣੀ ਚਾਹੀਦੀ ਆ ਨਾ।
ਮੈਂ ਤੇ ਉਹਨੂੰ ਬਥੇਰਾ ਧੀਏ ਸਮਝਾਇਆ ਸੀ ਵੀ ਭੈਣਾਂ ਭੈਣਾਂ ਬਣ ਕੇ ਰਿਓ, ਜੇ ਇਹ ਇਦਾਂ ਦੀ ਆ ਤੇ ਤੁਸੀਂ ਇੱਕ ਦੂਜੀ ਨਾਲ ਮੂੰਹ ਵਟਿਆ ਜਾਂ ਇੱਕ ਦੂਜੇ ਦਾ ਸਾਥ ਨਾ ਦਿੱਤਾ, ਇਹਨੇ ਸਿਰ ਤੇ ਚੜਨਾ ਵਾ। ਉਹਨੇ ਤਾਂ ਉਹੀ ਗੱਲ ਕੀਤੀ ਧੀਏ, ਭਾਵੇਂ ਹੱਥੀਂ ਚੁੱਕ ਕੇ ਮੈਂ ਉਹਦਾ ਰਿਸ਼ਤਾ ਕਰਾਇਆ ਵਾ, ਪਰ ਸਮਝਾਇਆ ਉਹਨੂੰ ਮੈਂ ਪੂਰਾ ਸੀਗਾ ਵੀ ਦਲਜਿੰਦਰ ਦਾ ਸੁਭਾਅ ਬੜਾ ਚੰਗਾ ਵਾ, ਕਦੋਂ ਦੀ ਆਈ ਆ, ਕਦੀ ਉੱਨੀ ਇੱਕੀ ਨਹੀਂ ਹੋਈ, ਦਲਜੀਤ ਨੂੰ ਵੀ ਆਪਣੇ ਭਰਾਵਾਂ ਵਾਂਗੂ ਸਮਝਦੀ ਆ, ਤੇ ਤੂੰ ਨਾ ਭੈਣ ਬਣ ਕੇ ਹੀ ਰਹਿਣਾ ਵਾ। ਕੀ ਪਤਾ ਉਹਦੇ ਦਿਮਾਗ ਨੂੰ ਕੀ ਹੋ ਗਿਆ ਵਾ, ਜਾਂ ਤੇਰੀ ਸੱਸ ਨੇ ਪੁੱਠੀ ਪੱਟੀ ਨਹੀਂ ਕੋਈ ਪੜ੍ਹਾਤੀ ਉਹਨੂੰ ਵੀ ਦਲਜਿੰਦਰ ਏਦਾਂ ਵਾ, ਦਲਜਿੰਦਰ ਏਦਾਂ ਵਾ, ਹੈ ਤੇ ਏਦਾਂ ਦੀ ਆ ਨਾ।
ਇਹ ਨਹੀਂ ਜੇ ਹੁਣ ਮੈਨੂੰ ਪਤਾ ਵੀ ਕੀ ਗੱਲ ਹੋਈ ਹੈ ਤੇ ਕੀ ਨਹੀਂ, ਪਰ ਮੈਂ ਤੇ ਭੂਆ ਜੀ ਇਹੋ ਹੀ ਆਨੀ ਆ ਵੀ ਤੁਸੀਂ ਮੈਨੂੰ ਜਾ ਕੇ ਤੇ ਛੱਡ ਆਓ।
ਉਹ ਕੋਈ ਗੱਲ ਨਹੀਂ, ਤੇਰਾ ਫੁੱਫੜ ਵੀ ਸਗੋਂ ਇਹੋ ਹੀ ਗੱਲ ਕਹਿਣ ਡਏ ਸੀਗੇ ਵੀ ਪੁੱਛ ਲਾ ਦਲਜੀਤ ਨੂੰ, ਜੇ ਤੂੰ ਉਹਨੇ ਆਉਣਾ ਵਾ ਤੇ ਠੀਕ ਆ, ਜੇ ਨਹੀਂ ਆਉਣਾ ਅਸੀਂ ਛੱਡ ਆਉਂਦੇ ਆ। ਇਹ ਨਾ ਹੋਵੇ ਅਸੀਂ ਇੱਧਰੋਂ ਤੁਰ ਪਈਏ ਤੇ ਉਹ ਮੁੜ ਕੇ ਉੱਧਰੋਂ ਤੁਰ ਪਿਆ ਨੂੰ।
ਉਹ ਨਹੀਂ ਭੂਆ ਜੀ, ਜੇ ਉਹਨੇ ਆਉਣਾ ਹੁੰਦਾ ਨਾ ਤੇ ਉਹਨੇ ਉੱਦਣ ਦਾ ਹੀ ਆ ਜਾਣਾ ਸੀ। ਮੈਨੂੰ ਪਤਾ ਵਾ ਮੰਮੀ ਨੇ ਨਹੀਂ ਆਉਣ ਦਿੱਤਾ ਹੋਣਾ ਉਹਨੂੰ, ਉਹ ਤਾਂ ਹੀ ਨਹੀਂ ਆਇਆ ਹੈਗਾ।
ਚੱਲ ਜੇ ਨਹੀਂ ਸੀ ਉਹਨੇ ਆਉਣਾ ਤੇ ਸ਼ਦਾਈ ਫੋਨ ਤੇ ਕਰਕੇ ਦੱਸਦਾ ਵੀ ਭੂਆ ਜੀ ਮੇਰੇ ਕੋ ਨਹੀਂ ਆਇਆ ਜਾਣਾ ਤੇ ਤੁਸੀਂ ਆਣ ਕੇ ਤੇ ਛੱਡ ਜਾਓ।
ਫੋਨ ਤੇ ਪਤਾ ਨਹੀਂ ਇਹ ਵੀ ਆਖਣ ਡੇ ਸੀ ਵੀ ਮੈਂ ਲਾਉਣਾ ਵਾ ਤੇ ਮੇਰਾ ਵੀ ਨਹੀਂ ਚੁੱਕਦਾ ਹੈਗਾ। ਫਿਰ ਮੰਮੀ ਨੇ ਕੁਛ ਨਾ ਕੁਛ ਕਿਹਾ ਹੋਊਗਾ ਤੇ ਫੇਰ ਹੀ ਇਹਨਾਂ ਦਾ ਫੋਨ ਵੀ ਨਹੀਂ ਚੁੱਕਣ ਡਿਆ।
ਵੇਖ ਲਾ ਦਲਜਿੰਦਰ, ਇੱਕ ਗੱਲ ਵਾ, ਮੰਮੀ ਕੱਲੀ ਨੇ ਨਾ ਸਾਰੇ ਟੱਬਰ ਨੂੰ ਭੜਥੂ ਪਾਇਆ ਵਾ, ਸਾਰਾ ਟੱਬਰ ਗਾੜੀ ਗਾੜੀ ਲਾਇਆ ਵਾ। ਇਹੋ ਹੀ ਸਿਆਣੀ ਆ, ਜੇ ਇਹਨੇ ਘਰ ਨੂੰ ਨਾ ਇਕੱਠੇ ਕਰਕੇ ਰੱਖਣਾ ਹੋਵੇ, ਜਿਹੜਾ ਪਰਿਵਾਰ ਹੁੰਦਾ ਬਾਰੀ ਦਾ ਬੰਨ ਹੁੰਦਾ ਵਾ, ਜਿੰਨਾ ਚਿਰ ਬੱਝਾ ਰਵੇ ਬੱਝਾ ਰਵੇ, ਤੇ ਜਦੋਂ ਖੁੱਲ ਜੇ ਨਾ ਫੇਰ ਖਲਾਰਾ ਪੈ ਜਾਂਦਾ ਧੀਏ।
ਤੇ ਖਲਾਰਾ ਭੂਆ ਜੀ ਇਹ ਆਪ ਹੀ ਪਾਉਣ ਡਈ ਆ, ਬੰਨਣਾ ਵੀ ਇਹਨਾਂ ਨੇ ਹੀ ਆ। ਇਹ ਸਿਆਣੇ ਆ ਵਿੱਚ ਵੱਡੇ ਆ, ਇਹਨਾਂ ਨੂੰ ਹੀ ਚਾਹੀਦਾ ਵਾ ਨਾ, ਪਰ ਇਹ ਤੇ ਸਗੋਂ ਖਿਲਾਰਨ ਡਏ ਆ ਵੀ ਖਲਾਰਾ ਖਿੱਲਰ ਹੀ ਜਾਏ।
ਸਹੀ ਗੱਲ ਵਾ ਤੇਰੀ। ਨੀ ਜਾ ਕੇ ਕਦੀ ਲਵਲੀ ਘਰ ਚੁਗਲੀਆਂ ਤੇ ਕਦੀ ਕਿਤੇ ਜਾ ਕੇ ਚੁਗਲੀਆਂ। ਜੇ ਇੱਥੇ ਨਹੀਂ ਸੀ ਆਈ ਤਾਂ ਕੀ ਹੋ ਗਿਆ, ਤੂੰ ਮਗਰੋਂ ਨਿਆਣਿਆਂ ਨੂੰ ਨਾਲ ਲੈ ਕੇ ਆ ਜੀ। ਜੇ ਤੁਸੀਂ ਉਦਣ ਆ ਗਈਆਂ ਤੇ ਆਖਰ ਆ ਗਈ, ਪਰ ਨਾ ਨਿਆਣਿਆਂ ਵਾਂਗ ਝੱਟ ਮੂੰਹ ਵੱਟ ਲੈਣਾ, ਮੈਨੂੰ ਫੋਨ ਨਹੀਂ ਕੀਤਾ।
ਭੂਆ ਜੀ, ਗਲਤੀ ਤੇ ਮੇਰੇ ਕੋਲ ਵੀ ਹੋ ਗਈ, ਮੈਂ ਹੀ ਉਦਣ ਮਾੜੀ ਜੀ ਗੱਲ ਕਰਾ ਛੱਡਦੀ ਨਾ ਤੇ ਇੱਥੋਂ ਤੱਕ ਕੰਮ ਪਹੁੰਚਣਾ ਹੀ ਨਹੀਂ।
ਚੱਲ ਪੁੱਤ ਛੱਡ ਇਹ ਗੱਲਾਂ, ਮੈਂ ਨਾ ਰੋਟੀ ਪਾਣੀ ਦਾ ਕੰਮ ਥੋੜਾ ਜਿਹਾ ਵੇਖ ਲਾਂ ਤੇ ਮੁੜ ਕੇ ਨਾ ਹੋ ਜਾ ਤਿਆਰ, ਫਿਰ ਅਸੀਂ ਛੱਡ ਆਉਂਦੇ ਆ, ਉਹਨਾਂ ਤੇ ਨੀਗਾ ਆਉਣਾ।
ਮੈਂ ਭੂਆ ਜੀ ਤਿਆਰ ਹੀ ਆ, ਮੈਂ ਹੋਰ ਤਿਆਰ ਕੀ ਹੋਣਾ ਵਾ। ਤੇ ਕੋਈ ਗੱਲ ਨਹੀਂ, ਜੇ ਕੋਈ ਕੰਮ ਹੈਗਾ ਦੱਸ ਦਿਓ, ਮੈਂ ਕਰਾ ਦਿੰਨੀ ਆ ਤੇ ਤੁਸੀਂ ਮੈਨੂੰ ਛੱਡ ਆਓ।
ਨਹੀਂ ਨਹੀਂ, ਕੰਮ ਕਾਹਦਾ ਵਾ, ਦਾਲ ਮੈਂ ਧਰੀ ਆ, ਫੁਲਕੇ ਮੈਂ ਲਾ ਲਏ ਆ ਤੇ ਬਸ ਤੜਕਾ ਲਾਉਣਾ ਦਾਲ ਨੂੰ, ਮੈਂ ਉਹ ਲਾ ਲਾ ਮਾੜਾ ਜਿਹਾ, ਤੇ ਰੋਟੀ ਪਾਣੀ ਤਾਂ ਖਾਓ, ਹੁਣ ਭੁੱਖੇ ਚੱਲ ਜਾਣਾ ਵਾ ਉੱਥੇ।
ਚਲੋ ਕੋਈ ਨਹੀਂ, ਕਰ ਲਓ ਫਿਰ ਤੇ ਚਲੋ ਛੱਡ ਆਓ ਮੈਨੂੰ।
ਚੱਲ ਠੀਕ।
ਵੇਖ ਲਾ ਇਹਨਾਂ ਦੇ ਕੰਮ ਵੀ ਦੱਸ ਵੀ ਤੁਸੀਂ ਆ ਕੇ ਤੇ ਲੈ ਹੀ ਜਾਓ, ਕਿੱਡੀ ਕੁ ਵੱਡੀ ਗੱਲ ਹੋ ਗਈ ਹੈ। ਸੰਦੀਪ ਦਾ ਫੋਨ, ਇਹਨੂੰ ਕਿੱਥੋਂ ਚੇਤਾ ਆ ਗਿਆ ਅੱਜ? ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਸੰਦੀਪ, ਠੀਕ ਆ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ। ਤੈਨੂੰ ਕਿੱਦਾਂ ਚੇਤਾ ਆ ਗਿਆ ਅੱਜ?
ਦੀਦੀ, ਮੈਨੂੰ ਤੇ ਚੇਤਾ ਸੀ, ਪਰ ਨਾ ਮੰਮੀ ਨਹੀਂ ਫੋਨ ਕਰਨ ਦਿੰਦੇ ਮੈਨੂੰ।
ਸੰਦੀਪ, ਜੇ ਕਿਸੇ ਨੂੰ ਫੋਨ ਕਰਨਾ ਹੋਵੇ ਨਾ ਤੇ ਮੰਮੀ ਚੌਵੀ ਘੰਟੇ ਲਾਗੇ ਨਹੀਂ ਵੱਜੀ ਰਹਿੰਦੀ, ਬੰਦਾ ਇੱਧਰ ਉੱਧਰ ਹੋ ਕੇ ਵੀ ਕਰ ਲੈਂਦਾ ਵਾ। ਤੁਸੀਂ ਤੇ ਉਦਣ ਦਾ ਕਿਤੇ ਪੁੱਛਿਆ ਹੀ ਨਹੀਂ।
ਉਹ ਨਹੀਂ ਨਹੀਂ ਦੀਦੀ, ਮੇਰਾ ਤਾਂ ਧਿਆਨ ਤੁਹਾਡੇ ਵਿੱਚ ਹੀ, ਹੁਣ ਮੰਮੀ ਨਾ ਹਵੇਲੀ ਗਏ ਆ ਤੇ ਮੈਂ ਚੋਰੀ ਫੋਨ ਲਾਉਣ ਡਈ ਕੋਠੇ ਤੇ।
ਉਹ ਤੇ ਗੱਲ ਠੀਕ ਆ ਸੰਦੀਪ, ਜਿੱਦਾਂ ਤੂੰ ਅੱਜ ਟਾਈਮ ਕੱਢ ਲਿਆ ਵਾ ਨਾ, ਏਦਾਂ ਹੀ ਤੂੰ ਉਦਣ ਦਾ ਕੱਢ ਲੈਂਦੀ।
ਉਹ ਨਹੀਂ ਨਹੀਂ ਦੀਦੀ, ਤੁਸੀਂ ਗੁੱਸਾ ਨਾ ਕਰੋ, ਇਹ ਵੀ ਤੁਹਾਨੂੰ ਲੈਣ ਚੱਲੇ ਸੀ ਤੇ ਮੰਮੀ ਨੇ ਨਾ ਇਹਨਾਂ ਨੂੰ ਵੀ ਧਮਕੀ ਦਿੱਤੀ ਆ, ਜੇ ਤੂੰ ਉਹਨੂੰ ਲੈਣ ਗਿਆ ਨਾ ਤੇ ਮੇਰਾ ਮਰੀ ਦਾ ਮੂੰਹ ਵੇਖੇਂਗਾ ਫਿਰ।
ਇੰਨੀ ਮਾੜੀ ਹੋ ਗਈ ਆ ਸੰਦੀਪ ਮੈਂ? ਪਹਿਲਾਂ ਵੀ ਤੇ ਮੈਂ ਇਸੇ ਘਰ ਦੇ ਵਿੱਚ ਰਹਿੰਦੀ ਸੀ, ਪਹਿਲਾਂ ਨਹੀਂ ਮੰਮੀ ਏਦਾਂ ਕਰਦੀ।
ਦੀਦੀ ਅਸੀਂ ਤੇ ਅਸੀਂ ਤੇ ਬੜਾ ਸਮਝਾਇਆ ਮੰਮੀ ਨੂੰ ਕਿ ਚਲੋ ਕੋਈ ਗੱਲ ਨਹੀਂ, ਘਰਾਂ 'ਚ ਸੌ ਗੱਲਾਂ ਹੁੰਦੀਆਂ ਵਾ, ਪਰ ਮੰਮੀ ਮੰਨਦੇ ਹੀ ਨਹੀਂ ਆ, ਇੱਕੋ ਗੱਲ ਤੇ ਅੜੇ ਆ ਕਿ ਨਹੀਂ ਲਿਆਉਣਾ ਉਹਨੂੰ।
ਜਾਣਾ ਮੈਂ ਕਿੱਥੇ ਆ ਸੰਦੀਪ, ਆਉਣਾ ਤੇ ਮੈਂ ਇਸੇ ਘਰ ਦੇ ਵਿੱਚ ਹੀ ਆ। ਕੋਈ ਗੱਲ ਨਹੀਂ, ਜੇ ਮੰਮੀ ਇਸ ਗੱਲ ਤੇ ਆਏ ਆ ਨਾ ਤੇ ਆਉਣਾ ਮੈਂ ਵੀ ਇੱਥੇ ਹੀ ਆ।
ਹੁਣ ਦੀਦੀ
ਕੋਈ ਨਹੀਂ, ਮੈਂ ਆਉਣ ਲੱਗੀ ਆ, ਵੇਖ ਲੈਨੇ ਭਲਾ ਮੰਮੀ ਕੀ ਕਰਦੀ।
ਹੁਣ ਦੀ ਹੁਣ ਦੀਦੀ ਮੈਂ ਵੀ ਫਸੀ ਆ, ਮੈਂ ਕਿਹਦੀ ਗੱਲ ਕਰਾਂ?
ਚੱਲ ਕੋਈ ਨਹੀਂ, ਤੇਰੇ ਨਾਲ ਮੇਰਾ ਕੋਈ ਗੁੱਸਾ ਨਹੀਂ ਹੈਗਾ, ਮੈਨੂੰ ਪਤਾ ਵਾ ਮੰਮੀ ਦੇ ਸੁਭਾਅ ਦਾ ਵੀ ਮੰਮੀ ਜਿੱਦਾਂ ਦੀ ਹੈਗੀ। ਕੋਈ ਗੱਲ ਨਹੀਂ।
ਹਾਂਜੀ ਮ ਮੰਮੀ ਤੇ ਮੇਰੀ ਵੀ ਨਹੀਂ ਸੁਣਦੇ ਤੇ।
ਚੱਲ ਕੋਈ ਨਹੀਂ, ਨਹੀਂ ਸੁਣਦੇ ਨਾ ਤੇ ਤੂੰ ਕੁਛ ਨਾ ਕਹਿ ਮੰਮੀ ਨੂੰ, ਮੈਂ ਆਪੇ ਆ ਕੇ ਵੇਖ ਲੂੰਗੀ ਵੀ ਕੀ ਕਹਿੰਦੇ।
ਤੇ ਤੁਸੀਂ ਹੁਣ ਹੁਣ ਆਉਣ ਲੱਗੇ ਤੁਸੀਂ?
ਹਾਂ, ਅਸੀਂ ਆਉਣ ਲੱਗੀ ਆ ਮੈਂ।
ਚਲੋ ਠੀਕ ਆ, ਕੋਈ ਗੱਲ ਨਹੀਂ।
ਚੱਲ ਠੀਕ ਆ, ਚੰਗਾ।
ਠੀਕ ਆ, ਠੀਕ। ਮੈਂ ਤਾਂ ਸੋਚਿਆ ਸੀ ਇਹ ਸਗਾਤ ਹੁਣ ਉੱਥੇ ਹੀ ਰਹੂਗੀ ਪੱਕੀ, ਇਹ ਤੇ ਫੇਰ ਆ ਚੱਲੀ ਆ। ਚੱਲ ਕੋਈ ਗੱਲ ਨਹੀਂ, ਤੈਨੂੰ ਤੇ ਮੈਂ ਸਿੱਧੀ ਚੰਗੀ ਤਰ੍ਹਾਂ ਨਾਲ ਕਰ ਲੂੰਗੀ। ਨਾਲੇ ਨਾ ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ ਮੈਂ ਕੋਠੇ ਤੇ ਗੱਲ ਕਰਨ ਡਈ ਸੀ ਕਿ ਥੱਲੇ ਕਰਨ ਡਈ ਸੀ। ਮੈਂ ਤੇ ਆਪਣੇ ਵੱਲੋਂ ਸੱਚੀ ਹੋ ਗਈ ਆ ਨਾ, ਮੈਨੂੰ ਤਾਂ ਨਹੀਂ ਨਾ ਕੁਝ ਕਹੂਗੀ। ਜੋ ਵੀ ਕਹਿਣਾ ਨਾ ਇਹਨੇ ਮੰਮੀ ਨੂੰ ਹੀ ਕਹਿਣਾ। ਹੁਣ ਏਦਾਂ ਕਰਦੀ ਆ, ਮੰਮੀ ਵੱਲ ਜਾਂਦੀ ਆ, ਮੰਮੀ ਨੂੰ ਚੁੱਕਣਾ ਦਿੰਦੀ ਆ ਕਿ ਮੰਮੀ ਉਹ ਆਉਣ ਲੱਗੀ ਆ, ਇਹਨੂੰ ਘਰ ਨਾ ਰੱਖਿਓ ਹੁਣ।
ਮੰਮੀ, ਮੇਰੀ ਗੱਲ ਸੁਣੋ, ਆ ਘਰ ਦੇ ਕੰਮ ਕਰੀ ਜਾਣੇ ਆ, ਦਲਜਿੰਦਰ ਭਾਬੀ ਨੂੰ ਫੋਨ ਲਾਇਆ ਕਿ ਨਹੀਂ ਲਾਇਆ?
ਹਾਂ। ਵੇ ਮੈਨੂੰ ਨੀ ਕੋਈ ਲੋੜ ਲਾਉਣ ਦੀ ਤੇ ਨਾ ਮੈਂ ਲਾਉਣਾ ਹੀ ਆ, ਸਿੱਧੀ ਜਿਹੜੀ ਗੱਲ ਵਾ।
ਮੇਰੀ ਗੱਲ ਸੁਣੋ ਮੰਮੀ, ਜੇ ਤੁਸੀਂ ਕਹਿੰਦੇ ਨਾ ਚਲ ਗਈ ਆ, ਉਹਦੇ ਵਿੱਚ ਕਸੂਰ ਤੁਹਾਡਾ ਵੀ ਆ। ਹੁਣ ਕੱਲ ਨੂੰ ਦਿਲਬਾਗ ਨੂੰ ਬਾਹਰ ਪਤਾ ਲੱਗੇ ਤਾਂ ਉਹ ਕੀ ਕਹੂਗਾ? ਉਹਨੇ ਤੇ ਇਹੋ ਸੋਚਣਾ ਨਾ ਵੀ ਸਾਰੇ ਰਲੇ ਆ।
ਮੇਰਾ ਕਾਹਦਾ ਕਸੂਰ ਆ?
ਤੇ ਕਸੂਰ ਕੱਲਾ ਤੁਹਾਡਾ ਵਾ। ਤੇ ਚੁੱਪ ਕਰਕੇ ਨਾ ਉਹਨੂੰ ਫੋਨ ਕਰੋ ਤੇ ਲੈ ਕੇ ਆਓ ਜਾ ਕੇ।
ਮੇਰਾ ਕਾਹਦਾ ਕਸੂਰ ਆ? ਮੈਂ ਨਹੀਂ ਕਰਨਾ। ਬਹੁਤਾ ਨਾ ਬੁੜਕ ਨਾ ਮੇਰੇ ਗਾੜੀ, ਤੇ ਨਾ ਮੈਂ ਤੈਨੂੰ ਬੁੜਕਣ ਦੇਣਾ ਹੀ ਆ। ਵੱਡਾ ਤੂੰ ਹੇਜਲਾ ਬਣਿਆ ਵਾ। ਨਾ ਮੈਂ ਕਰਨਾ ਉਹਨੂੰ ਫੋਨ, ਤੇ ਨਾ ਲੈਣ ਜਾਣਾ ਤੂੰ ਤੇ ਨਾ ਜਾਣਾ ਮੈਂ ਲੈਣ, ਤੇ ਨਾ ਮੈਂ ਤੈਨੂੰ ਜਾਣ ਦੇਣਾ ਹੀ ਆ ਕਿਸੇ ਪਾਸੇ।
ਮੇਰੀ ਗੱਲ ਸੁਣੋ ਮੰਮੀ, ਭੂਆ ਵੀ ਮਾੜੀ ਹੋ ਗਈ, ਭਾਬੀ ਵੀ ਮਾੜੀ ਹੋ ਗਈ, ਤੁਸੀਂ ਚੰਗੇ ਰਹਿ ਗਏ ਹੋ।
ਨਾ। ਤੇ ਜੇ ਮਾੜੀਆਂ ਹੀ ਆ ਤੇ ਉਹਦੇ ਉਹਦੇ ਨਾਲ ਤੁਰੀ ਫਿਰਦੀ ਆ।
ਉਹਨੇ ਕਿਹਾ ਕੀ ਹੈ ਤੁਹਾਨੂੰ? ਮੈਨੂੰ ਤੇ ਇਹੋ ਸਮਝ ਨਹੀਂ ਆਉਂਦੀ। ਦੋ ਦਿਨ ਮੈਂ ਘਰੋਂ ਬਾਹਰ ਚਲ ਗਿਆ, ਤੁਸੀਂ ਇੱਕ ਪੱਤ ਪਾ ਕੇ ਰੱਖਤਾ ਵਾ।
ਪੁੱਛ ਲਈ ਉਹਨੂੰ ਕੀ ਕਹਿੰਦੀ ਆ। ਆਹ ਨਹੀਂ, ਪੁੱਛ ਲਈ ਉਹਨੂੰ ਕੀ ਕਹਿੰਦੀ ਸੀ ਉਹ।
ਨਹੀਂ, ਉਹ ਜਿਹੜੀ ਨਵੀਂ ਸਵੀਂ ਆਈ ਆ, ਉਹਨੇ ਵੀ ਇਹੋ ਕੁਝ ਸਿੱਖਣਾ ਵਾ।
ਉਹਨੇ ਵੀ ਕਰਤੂਤ ਵੇਖ ਲਈ ਆ ਉਹਨਾਂ ਦੀ।
ਕਰਤੂਤ ਵੇਖ ਲਈ ਆ, ਕੁਛ ਨਹੀਂ ਕੀਤਾ ਉਹਨੇ, ਮੈਨੂੰ ਪਤਾ ਵਾ।
ਆਹੋ, ਤੈਨੂੰ ਮੇਰੇ 'ਚ ਕਸੂਰ ਲੱਭਦਾ ਵਾ ਨਾ, ਇੱਕ ਦਿਨ ਪਛਤਾਵੇਂਗਾ। ਨਾ ਪਛਤਾਵੇਂਗਾ ਤੇ ਗੱਲ ਕਰੀ।
ਉਹ ਮਾਤਾ, ਤੁਹਾਡੇ ਨਾਲ ਜਿੰਨਾ ਮਰਜ਼ੀ ਮੱਥਾ ਮਾਰ ਲਓ, ਪਰ ਤੁਹਾਨੂੰ ਕਦੇ ਸਮਝ ਨਹੀਂ ਆਉਣੀ ਤੁਹਾਨੂੰ।
ਮੈਂ ਤੈਨੂੰ ਕਹਿੰਦਾ ਹੋਣਾ ਮੇਰੇ ਨਾਲ ਮੱਥਾ ਲਾ।
ਉਹ ਮੇਰੀ ਗੱਲ ਸੁਣੋ ਮੰਮੀ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਵੀ ਘਰ 'ਚ ਕਪੱਤ ਪਾਉਂਦੇ ਰਹੇ ਤੁਸੀਂ। ਜਦੋਂ ਕਿਤੇ ਮੇਰਾ ਵਿਆਹ ਆ ਗਿਆ ਤਾਂ ਤੁਸੀਂ ਘਰ 'ਚ ਕਪੱਤ ਪਾ ਰੱਖਿਆ। ਤੁਹਾਨੂੰ ਸਮਝ ਆਉਣੀ ਕਦੋਂ ਵਾ? ਮੈਨੂੰ ਇਹ ਦੱਸੋ ਸਹੀ ਭਲਾ। ਉਹ ਮਾਤਾ, ਜਿੱਦਾਂ ਲੋਕਾਂ ਨੂੰ ਅਟੈਕ ਹੋਣ ਡੇ ਆ ਨਾ, ਇਹ ਪਤਾ ਨਹੀਂ ਆ ਵੀ ਕੱਲ੍ਹ ਦਾ ਦਿਨ ਵੇਖਣਾ ਕਿ ਨਹੀਂ ਵੇਖਣਾ।
ਮੈਂ ਤੂੰ ਮੈਨੂੰ ਅੱਜ ਦੀ ਮਾਰਨ ਡਿਆ ਵਾ? ਤੂੰ ਤੇ ਜਦੋਂ ਜੰਮਿਆ ਸੀ ਉਦੋਂ ਦਾ ਮਾਰਨ ਡਿਆ ਮੈਨੂੰ ਤੂੰ।
ਉਹ ਤੁਸੀਂ ਸਾਨੂੰ ਕਦੇ ਚੰਗਾ ਨਾ ਸਮਝੋ, ਠੀਕ ਹੈ ਨਾ? ਤੁਹਾਡਾ ਦਿਮਾਗ ਪੁੱਠੇ ਪਾਸੇ ਚੱਲਣਾ ਜਦੋਂ ਮਰਜ਼ੀ ਵੇਖ ਲਓ।
ਪੁੱਠੇ ਪਾਸੇ ਚੱਲਦਾ ਤੈਨੂੰ ਐਡਾ ਵੱਡਾ ਤਾਂ ਹੀ ਹੋ ਗਿਆ ਵਾ ਤੂੰ ਇੰਨੇ ਬ- ਪੁੱਠੇ ਚੱਲਦੇ ਚੱਲ ਚੱਲ ਕੇ। ਕੋਈ ਨਹੀਂ ਪੁੱਤ, ਹੌਲੀ ਹੌਲੀ ਤੈਨੂੰ ਵੀ ਲੈ ਆਉਣੀ ਆ, ਇਸੇ ਗੱਲਾਂ 'ਚ ਆਵੇਂਗਾ। ਇੱਕ ਨੂੰ ਤਾਂ ਮੈਂ ਲੈਣ ਦਾ ਵਾ, ਤੂੰ ਵੀ ਭੱਜ ਲੈ ਜਿੱਧਰ ਨੂੰ ਭੱਜਣਾ ਵਾ। ਸੰਦੀਪ ਵੀ ਫਿਰ ਅੰਦਰ ਲੰਮੇ ਪੈ ਗਈ ਜਾ ਕੇ। ਤੜਕਾ ਤਾਂ ਮੈਂ ਕੱਟ ਲਿਆ ਸੀ ਤੇ ਚੱਲ ਤੜਕਾ ਲਾ ਲੈਂਦੀ ਇਹਨੂੰ ਹੁਣ।
ਮੰਮੀ, ਕੱਟ ਦਿੱਤਾ ਤੜਕਾ?
ਆਹੋ, ਕੱਟਤਾ ਵਾ। ਮੈਂ ਅੱਗੇ ਆਖਣ ਡਈ, ਮੈਂ ਚੱਲ ਮੈਂ ਆਈ ਨਹੀਂ ਆ।
ਚੱਲ ਰਹਿਣ ਦੇਣਾ ਸੀ, ਮੈਂ ਆਪੇ ਕੱਟ ਲੈਣਾ ਸੀ।
ਚੱਲ ਕੱਟ ਦਿੱਤਾ ਵਾ ਤੇ ਹੁਣ ਤੜਕਾ ਤੂੰ ਲਾ ਲਾ।
ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਵੱਲ ਹੀ ਆਈ ਸੀ।
ਹੂੰ।